ਆਪ ਵੱਡੇ ਭਾਗਾਂ ਵਾਲੇ ਹੋ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਬੈਠ ਕੇ ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਦਾ ਆਨੰਦ ਮਾਣ ਰਹੇ ਹੋ। ਆਓ ਸਾਰੀਆਂ ਸਿੱਖ ਸੰਗਤਾਂ ਬੁਲਾਈਏ ਫਤਿਹ, ਲਵਾਈਏ ਹਾਜ਼ਰੀਆਂ। ਸਾਰੀ ਸਾਧ ਸੰਗਤ ਸ਼ਰਧਾ ਤੇ ਭਾਵਨੀ ਦੇ ਨਾਲ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਜੋ ਭਾਰੀ ਸਮਾਗਮ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਮਹਾਨ ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਦੇ ਸੰਬੰਧ ਦੇ ਵਿੱਚ ਗੁਰਦੁਆਰਾ Gursagar Sahib ਵਿਖੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸਾਰੀਆਂ ਸਿੱਖ ਸੰਗਤਾਂ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਬੈਠ ਕੇ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜੋ ਸਤਿਗੁਰੂ ਮਹਾਰਾਜ ਜੀ ਦੀ ਮਹਾਨ ਕਿਰਪਾ ਹੈ, ਮਹਾਨ ਬਖਸ਼ਿਸ਼ ਹੈ ਕਿ ਆਪ ਸਾਰੀਆਂ ਸਿੱਖ ਸੰਗਤਾਂ ਇੱਕ ਤੁਸੀਂ ਸੱਚਖੰਡ ਵਿਖੇ ਬਿਰਾਜਮਾਨ ਹੋ, ਕਿਉਂਕਿ ਜਿੱਥੈ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਿਲ ਸੋਹਣ ਚੁਬਾਰੇ। ਜਿੱਥੈ ਨਾਮ ਨ ਜਪੀਏ ਮੇਰੇ ਗੋਵਿੰਦਾ, ਸੇਈ ਨਗਰ ਉਜਾੜੀ ਜੀਉ। ਜਿੱਥੇ ਉਸ ਅਕਾਲ ਪੁਰਖ ਪ੍ਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ, ਪ੍ਰਮਾਤਮਾ ਦਾ ਸਿਮਰਨ ਕੀਤਾ ਜਾਂਦਾ ਹੈ, ਕਿਉਂਕਿ ਸਤਿਗੁਰਾਂ ਨੇ ਸਾਨੂੰ ਤਿੰਨ ਗੱਲਾਂ ਗੁਰਬਾਣੀ ਦੇ ਅੰਦਰ ਸਮਝਾਈਆਂ ਨੇ। ਪਹਿਲੀ ਗੱਲ ਸਾਨੂੰ ਸਤਿਗੁਰੂ ਮਹਾਰਾਜ ਜੀ ਨੇ ਇਹ ਸਮਝਾਈ ਹੈ ਕਿ ਭਾਈ ਜਪੋ। ਆਪ ਸਾਰੀਆਂ ਸਿੱਖ ਸੰਗਤਾਂ ਰੋਜ਼ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਹੋ। ਸਤਿਗੁਰੂ ਮਹਾਰਾਜ ਦੀ ਸ਼ੁਰੂਆਤ ਹੁੰਦੀ ਹੈ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੋ ਪ੍ਰਸਾਦ ਨਾਮ ਹੁੰਦਾ ਕਿਰਪਾ ਦਾ। ਕਹਿੰਦੇ ਜਦੋਂ ਇੱਕ ਉਹ ਅਦੁੱਤੀ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੁੰਦੀ ਹੈ, ਪਰਮਾਤਮ ਪੁਰਖ ਮਨੋਪਮਿੰ ਸੱਤਾ ਭਵ ਰਤਨ। ਜਦੋਂ ਸਾਡੇ ਉੱਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੁੰਦੀ ਹੈ, ਕਿਰਪਾ ਹੁੰਦੀ ਹੈ, ਕਿਉਂਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਦਰਸਾ ਦਿੱਤਾ ਬਾਣੀ ਦੇ ਅੰਦਰ ਕਿ ਇੱਕ ਐਸੀ ਬਾਣੀ ਹੈ, ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਹ ਰੂਪ ਰੰਗ ਅਰ ਰੇਖ ਭੇ ਕੋ ਕਹਿ ਨ ਸਕਤ ਕੇਹ ਅਚਲ ਮੂਰਤ ਅਨੁਭਵ ਪ੍ਰਕਾਸ਼।
ਸਤਿਗੁਰਾਂ ਨੇ ਸਾਨੂੰ ਤਿੰਨ ਗੱਲਾਂ ਗੁਰਬਾਣੀ ਦੇ ਅੰਦਰ ਸਮਝਾਈਆਂ ਨੇ, ਜੋ ਸੀਮਤ ਸਮਾਂ 10 ਮਿੰਟ ਦਾ। ਤਿੰਨ ਗੱਲਾਂ ਦੇ ਵਿੱਚੋਂ ਅਸੀਂ ਇੱਕ ਚੀਜ਼ ਨੂੰ ਵੀ ਧਾਰਨ ਕਰ ਲਈਏ। ਪਹਿਲੀ ਗੱਲ ਸਾਨੂੰ ਸਤਿਗੁਰੂ ਮਹਾਰਾਜ ਜੀ ਨੇ ਇਹ ਸਮਝਾਈ ਹੈ, ਜਪ। ਕਿਹਨੂੰ? ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਭੀ ਸੱਚ।
ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਉਦੋਂ ਮੰਤਰ ਲਿਆ ਕੇ ਦਿੱਤਾ ਜਦੋਂ ਸਤਿਗੁਰੂ 13 ਸਾਲ ਦੇ ਸਨ। ਗੁਰਮੁਖੋ ਆਖੋ ਗੱਜ ਕੇ ਸਤਨਾਮ ਸ਼੍ਰੀ। ਅਸੀਂ ਇੱਧਰ ਉੱਧਰ ਭਟਕਦੇ ਫਿਰਦੇ ਆਂ, ਕਦੇ ਕਿਸੇ ਪਾਸੇ ਜਾਂਦੇ ਹਾਂ, ਕਦੇ ਕਿਸੇ ਪਾਸੇ ਜਾਂਦੇ ਹਾਂ, ਕਦੇ ਕਿਸੇ ਦੇ ਕੋਲੇ ਜਾ ਕੇ ਅਰਜ਼ੋਈ ਕਰਦੇ ਹਾਂ, ਬੇਨਤੀ ਕਰਦੇ ਹਾਂ। ਤੇ ਸਾਨੂੰ ਸਤਿਗੁਰੂ ਮਹਾਰਾਜ ਨੇ ਐਸਾ ਇੱਕ ਨਾਮ ਦਾ ਖਜ਼ਾਨਾ ਬਖਸ਼ਿਆ ਹੋਇਆ ਹੈ ਕਿ ਜਿਹਦੇ ਨਾਮ ਜਪਣਿਆਂ ਕਰਕੇ ਸਾਨੂੰ ਸਭ ਕੁਝ ਹੀ ਪ੍ਰਾਪਤ ਹੋ ਜਾਂਦਾ ਹੈ। ਕਿਉਂਕਿ ਚਾਰ ਪਦਾਰਥਾਂ ਦੀ ਲੋੜ ਹੈ ਸਾਨੂੰ, ਚਾਰ ਚੀਜ਼ਾਂ ਦੀ ਲੋੜ ਹੈ ਦੁਨਿਆਵੀ ਲੋਕਾਂ ਨੂੰ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ, ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਕਹਿੰਦੇ ਜੇ ਅਸੀਂ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਪੜ੍ਹੀਏ, ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਨੂੰ ਸੁਣੀਏ, ਕਈ ਵਾਰੀ ਲੋਕ ਬੜੇ ਸ਼ੰਕੇ ਕਰ ਦਿੰਦੇ ਨੇ, ਕਹਿੰਦੇ ਨੇ ਦੱਸੋ, ਅਸੀਂ ਇੱਕ ਵਾਰੀ ਕੋਈ ਪ੍ਰੋਗਰਾਮ ਤੇ ਗਏ ਬਾਬੇ, ਬੋਲੀ ਜਾਵਾਂ, ਅੱਜ ਤੋਂ ਘੱਟ ਤੋਂ ਘੱਟ 20 ਸਾਲ ਦੀ ਪਹਿਲਾਂ ਦੀ ਗੱਲ ਹੈ। ਮੈਨੂੰ ਕਹਿਣ ਲੱਗੇ ਜੀ ਇੱਕ ਗੱਲ ਦੱਸੋ ਵੀ ਗੁਰੂ ਨਾਨਕ ਦੇਵ ਦਾ ਗੁਰੂ ਕੌਣ ਸੀ? ਆਖੋ ਗੱਜ ਕੇ ਸਤਨਾਮ ਸ਼੍ਰੀ ਵਾਹਿਗੁਰੂ। ਕੋਈ ਗੱਲ ਨੂੰ ਆਪਾਂ ਦੱਸ ਸਕਦੇ ਹਾਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰੂ ਕੌਣ ਸੀ? ਮੈਂ ਬੜਾ ਉਸ ਬੰਦੇ ਬੰਨੀ ਗਹੁ ਦੇ ਨਾਲ ਵੇਖਿਆ ਵੀ ਹੱਦ ਹੋ ਗਈ ਵੀ ਬੜਾ ਗੁਰਸਿੱਖ ਪਿਆਰਾ ਹੈ, ਇਹਨੇ ਇਹੋ ਜਿਹੀ ਮੇਰੇ ਉੱਤੇ ਸ਼ੰਕਾ ਕਿਉਂ ਕੀਤੀ? ਇਸ ਨੂੰ ਸ਼ੰਕਾ ਨਹੀਂ ਕਰਨੀ ਚਾਹੀਦੀ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਗੁਰੂ ਨੇ। ਆਖੋ ਗੱਜ ਕੇ ਸਤਨਾਮ ਸ਼੍ਰੀ ਵਾਹਿਗੁਰੂ। ਮੈਂ ਕਿਹਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜੇ ਗੁਰੂ ਸਨ ਅਕਾਲ ਪੁਰਖ ਵਾਹਿਗੁਰੂ। ਕਹਿੰਦੇ ਜੀ ਅਕਾਲ ਪੁਰਖ ਵਾਹਿਗੁਰੂ ਸੀ? ਹਾਂ। ਮੈਂ ਕਿਹਾ ਅਕਾਲ ਪੁਰਖ ਵਾਹਿਗੁਰੂ ਸੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਮਾਂ ਬੜਾ ਸੀਮਤ ਹੀ ਹੈ। ਸਤਿਗੁਰੂ ਮਹਾਰਾਜ ਵੇਈ ਨਦੀ ਤੇ ਗਏ, ਟੁੱਬਾ ਮਾਰਿਆ, 3 ਦਿਨ ਬਾਹਰ ਨਹੀਂ ਆਏ, ਆਪਾਂ ਸਾਰੇ ਪੜ੍ਹਦੇ ਹਾਂ। ਪਰ ਉਹ 3 ਦਿਨ ਸਤਿਗੁਰੂ ਰਹੇ ਕਿੱਥੇ? ਕਿਉਂਕਿ ਜਿਹੜਾ ਸੰਸਾਰ ਹੈ ਧਰਮ ਪੰਕਰ ਉੱਡ ਰਿਹਾ। ਸੰਸਾਰ ਦੇ ਉੱਤੇ ਜਿਹੜਾ ਧਰਮ ਸੀ ਇਹ ਖੰਭ ਲਾ ਕੇ ਉੱਡ ਗਿਆ ਸੀ, ਕੋਈ ਕਿਸੇ ਦੀ ਗੱਲ ਨਹੀਂ ਮੰਨਦਾ ਸੀ। ਪਰ ਇਸ ਨੂੰ ਸੰਭਾਲ ਕੌਣ ਸਕਦਾ ਸੀ? ਸ਼ਬਦ ਤੋਂ ਬਗੈਰ ਜੋ ਦੁਨੀਆ ਸੀ ਗੁਰੂ ਪਿਆਰਿਓ, ਇਹ ਸ਼ੁੱਧ ਨਹੀਂ ਹੋ ਸਕਦੀ ਸੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਸੰਸਾਰ ਤੇ ਆਏ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਸ਼ਬਦ ਅਲਾਪਿਆ, ਇਹ ਸ਼ਬਦ ਪੜ੍ਹਿਆ ਤੇ ਗੁਰੂ ਪਿਆਰੋ ਸਾਰੀ ਧਰਤੀ ਹਰਿਆਵਲ ਹੋ ਗਈ। ਸਾ ਧਰਤ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੀ ਜਿਹਨੇ ਮੇਰਾ ਸਤਿਗੁਰ ਦੇਖਿਆ ਜਾਏ।
ਜਾਏ।
ਧੰਨ ਧੰਨ ਪਿਤਾ ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨੀ ਗੁਰੂ ਜਣਿਆ ਮਾਏ। ਜਦੋਂ ਸਤਿਗੁਰੂ ਪਾਤਸ਼ਾਹ ਜੀ ਨੇ ਸ਼ਬਦ ਦੀ ਅਲਾਪਨਾ ਕੀਤੀ, ਆਰਾਧਨਾ ਕੀਤੀ ਤੇ ਸਾਰੀ ਜਿਹੜੀ ਬਨਸਪਤੀ ਸੀ ਸਾਰੀ ਪ੍ਰਫੁੱਲਤ ਹੋ ਗਈ। ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਉਚਾਰਨ ਲੱਗੀ। ਗੁਰਮੁਖੋ ਆਖੋ ਗੱਜ ਕੇ ਸਤਨਾਮ ਸ਼੍ਰੀ
ਵਾਹਿਗੁਰੂ।
ਹੁਣ ਜਦੋਂ ਸਤਿਗੁਰੂ ਮਹਾਰਾਜ ਜੀ ਆਪਾਂ ਇਤਿਹਾਸ ਪੜ੍ਹਦੇ ਆਂ, ਸਾਰੀਆਂ ਸਿੱਖ ਸੰਗਤਾਂ ਮੈਂ ਇੱਥੋਂ ਬੜੇ ਬੜੇ ਉੱਚ ਉੱਚ ਕੋਟੀ ਦੇ ਮਹਾਂਪੁਰਸ਼ ਬੈਠੇ ਨੇ, ਜਿਹੜੇ ਬ੍ਰਹਮ ਸੋਤਰੀ, ਬ੍ਰਹਮ ਨੇਸ਼ਟੀ, ਬ੍ਰਹਮ ਗਿਆਨੀ ਤਤਬੇਤਾ ਮਹਾਂਪੁਰਸ਼ ਬੈਠੇ ਨੇ ਕਿ ਜਿਨ੍ਹਾਂ ਨੂੰ ਉਸ ਚੀਜ਼ ਦਾ ਪਤਾ ਹੈ, ਕਿਉਂਕਿ ਹਰੇਕ ਬੰਦਾ ਉਹ ਗੱਲ ਨਹੀਂ ਜਾਣ ਸਕਦਾ। ਅੱਖੀਆਂ ਉਹ ਹੋਰ ਨੇ ਜਿਨ੍ਹਾਂ ਨਾਲ ਪਿਆਰਾ ਦਿਸਦਾ, ਸਾਡੀਆਂ ਉਹ ਅੱਖਾਂ ਹੋਰ ਨੇ ਕਿ ਜਿਨ੍ਹਾਂ ਦੇ ਨਾਲ ਉਸ ਪਰਿਪੂਰਨ ਪ੍ਰਮਾਤਮਾ ਦੇ ਦਰਸ਼ਨ ਹੁੰਦੇ ਨੇ। ਗੁਰਮੁਖੋ, ਅਸੀਂ ਕਈ ਵਾਰੀ ਕੋਲੇ ਬੈਠੇ ਵੀ ਥੋਥੇ ਰਹਿ ਜਾਂਦੇ ਹਾਂ, ਕਈ ਵਾਰੀ ਮਹਾਂਪੁਰਸ਼ਾਂ ਦੇ ਸੰਗ ਦੇ ਵਿੱਚ ਵੀ ਰਹਿੰਦੇ ਹੋਏ ਅਸੀਂ ਗੁਰਮੁਖ ਪਿਆਰਿਓ ਉਸ ਗੱਲ ਨੂੰ ਸਮਝ ਨਹੀਂ ਸਕਦੇ। ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਜੀਰੋਂ ਵੀ ਤਾਰਦੇ ਸਨ, ਇੱਕੀ ਵਾਰੀ ਸ਼ਬਦ ਪੜ੍ਹਦੇ ਸੀ, ਕਦੇ ਵੀ ਦੋ ਵਾਰੀ ਇਹ ਗੱਲ ਨਹੀਂ ਆਈ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੂਜੀ ਵਾਰ ਫਲਾਣੇ ਨੂੰ ਉਪਦੇਸ਼ ਦਿੱਤਾ। ਆਖੋ ਗੱਜ ਕੇ ਸਤਨਾਮ ਸ਼੍ਰੀ ਇੱਕੋ ਵਾਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ਬਦ ਪੜ੍ਹਿਆ ਤੇ ਉਹਨੂੰ ਨਦਰੀ ਨਦਰ ਨਿਹਾਲ ਕਰ ਦਿੱਤਾ।
ਵਾਹਿਗੁਰੂ।
ਉਹਦੇ ਨਾਲ ਜਦੋਂ ਮੇਰੀ ਗੱਲ ਹੋਈ, ਮੈਨੂੰ ਕਹਿੰਦਾ ਦੱਸੋ ਫਿਰ, ਮੈਂ ਇਹ ਗੱਲ ਤਾਂ ਨਹੀਂ ਮੰਨਣੀ, ਕੋਈ ਉਦਾਹਰਨ, ਕਿਉਂਕਿ ਉਦਾਹਰਨ ਮੂਰਖ ਨੂੰ ਉਦਾਹਰਨ ਦੇਣ ਵਾਸਤੇ ਹੀ। ਫਿਰ ਮੈਂ ਕਿਹਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਸਿੱਧਾਂ ਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਦੀ ਗੋਸ਼ਟ ਹੋਈ, ਜਦੋਂ ਪਾਤਸ਼ਾਹ ਜੀ ਸਿੱਧਾਂ ਦੇ ਨਾਲ ਗੋਸ਼ਟ ਹੋਈ ਤਾਂ ਗੁਰੂ ਨਾਨਕ ਪਾਤਸ਼ਾਹ ਜਦੋਂ ਵੀ ਕੋਈ ਗੱਲ ਕਰਦੇ ਉਹਨਾਂ ਨੂੰ ਜਵਾਬ ਨਹੀਂ ਆਉਂਦਾ। ਫਿਰ ਉੱਥੋਂ ਦਾ ਇੱਕ ਜਿਹੜਾ ਉਹਨਾਂ ਦਾ ਭਾਰੀ, ਜਿਹਨੂੰ ਆਪਾਂ ਸਮਝ ਲਓ ਵੀ ਸਾਰਿਆਂ ਦਾ ਸਿਰਖੋਪ ਹੈ, ਵੱਡਾ ਹੈ ਸਿੱਧ, ਉਹ ਕਹਿਣ ਲੱਗਿਆ ਵੀ ਇਹ ਛੋਟੀ ਜਿਹੀ ਉਮਰ ਦਾ ਬਾਲਕ ਹੈ, ਬਾਲਾ ਹੈ, ਇਹ ਆਪਾਂ ਨੂੰ ਗੱਲ ਨਹੀਂ ਕਰਨ ਦਿੰਦਾ, ਆਪਾਂ ਕੋਈ ਨਾ ਕੋਈ ਐਸੀ ਜੁਗਤੀ ਸੋਚੀਏ ਕਿ ਇਹਨੂੰ ਇਹ ਪੁੱਛੀਏ ਵੀ ਤੇਰਾ ਗੁਰੂ ਕੌਣ ਹੈ। ਆਖੂਗਾ ਜੀ ਕਿ ਸਤਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ।
ਤੇਰਾ ਗੁਰੂ ਕੌਣ ਹੈ? ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੁਲਾਇਆ ਗਿਆ, ਕਹਿਣ ਲੱਗੇ ਕਾਕਾ ਬਾਲਕੇ ਇੱਕ ਗੱਲ ਦੱਸ ਵੀ ਤੇਰਾ ਗੁਰੂ ਕੌਣ ਹੈ? ਤੇ ਮਹਾਰਾਜ ਕਹਿੰਦੇ ਸ਼ਬਦ ਗੁਰੂ। ਕਹਿੰਦੇ ਸਾਡਾ ਜਿਹੜਾ ਗੁਰੂ ਹੈ ਸ਼ਬਦ ਹੈ। ਆਖੋ ਗੱਜ ਕੇ ਸਤਨਾਮ ਸ਼੍ਰੀ ਵਾਹਿਗੁਰੂ। ਕਹਿੰਦੇ ਜੇ ਤੇਰਾ ਸ਼ਬਦ ਗੁਰੂ ਹੈ ਤੇ ਦੱਸ ਵੀ ਕਿਹੜਾ ਸ਼ਬਦ ਹੈ? ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਅੱਖਾਂ ਮੀਚ ਕੇ ਗੁਰਮੁਖ ਪਿਆਰਿਓ ਪੜ੍ਹਿਆ ਨਾ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਦੋਂ ਪੜ੍ਹਿਆ ਨਾ ਸਤਿਗੁਰਾਂ ਨੇ ਇਹ, ਤੇ ਜਾਲ ਸਾਰੇ ਜਿਹੜੇ ਸਿੱਧ ਸੀ ਉਹਨਾਂ ਦੀਆਂ ਗੁਰਮੁਖ ਪਿਆਰਿਓ ਸਮਾਧੀਆਂ ਲੱਗ ਗਈਆਂ। ਆਖੋ ਗੱਜ ਕੇ ਸਤਨਾਮ। ਉਹਨਾਂ ਦੇ ਜਦੋਂ ਸਮਾਧੀਆਂ ਲੱਗ ਗਈਆਂ ਤੇ ਸਾਰੀਆਂ ਸਮਾਧੀਆਂ ਦੇ ਵਿੱਚੋਂ ਆਵਾਜ਼ ਆਉਂਦੀ ਹੈ। ਕਿਹੜੀ ਆਵਾਜ਼ ਆਉਂਦੀ ਹੈ? ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ। ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਜਪੋ ਖਾਲਸਾ ਤੁਸੀਂ ਜਗ ਦੀ ਜੋਤ ਨੂੰ, ਜਪੋ ਪਿਆਰਿਓ ਤੁਸੀਂ ਜਾਗਦੀ ਜੋਤ ਨੂੰ।
ਜਪੋ ਖਾਲਸਾ ਤੁਸੀਂ ਜਾਗਦੀ ਜੋਤ ਨੂੰ, ਜਪੋ ਖਾਲਸਾ ਜੀ ਤੁਸੀਂ ਜਾਗਦੀ ਜੋਤ।
ਜਪੋ ਖਾਲਸਾ ਤੁਸੀਂ ਜਾਗਦੀ ਜੋਤ ਨੂੰ, ਜਪੋ ਪਿਆਰਿਓ ਤੁਸੀਂ ਜਾਗਦੀ ਜੋਤ ਨੂੰ।
ਜਪੋ ਖਾਲਸਾ ਜਪੋ ਖਾਲਸਾ ਜੀ ਤੁਸੀਂ ਜਾਗਦੀ ਜੋਤ।
ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ।
ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ।
ਵਾਹਿਗੁਰੂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਤਿਨ ਸਗਲੀ ਚਿੰਤ ਮਿਟਾਈ। ਇਤਨੀ ਹਾਜ਼ਰੀ ਨੂੰ ਕਰੋ ਪ੍ਰਵਾਨ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।